ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਕੱਲ ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਸਮੇਂ ਅਸੀਂ ਖੜੇ ਹਾਂ ਮਾਂ ਚਿੰਤਪੁਰਨੀ ਦੇ ਦਰਬਾਰ ਦੇ ਬਾਹਰ, ਜਿੱਥੇ ਲੰਬੀਆਂ ਕਤਾਰਾਂ ਤੁਸੀਂ ਸੰਗਤਾਂ ਦੀਆਂ ਦੇਖ ਸਕਦੇ ਹੋ, ਸ਼ਰਧਾ ਭਾਵਨਾ ਦੇਖ ਸਕਦੇ ਹੋ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗ ਕੇ ਇੱਥੋਂ ਭਵਨ ਤੱਕ ਪਹੁੰਚ ਰਹੇ ਨੇ। ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਅਸੀਂ ਲਾਈਵ ਜਿਹੜੇ ਦਰਸ਼ਨ ਹੈ ਉਹ ਕਰਵਾ ਰਹੇ ਹਾਂ, ਕਿਉਂਕਿ ਇਹ ਜਿਹੜੀਆਂ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਨੇ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਵਿੱਚ ਇੱਥੇ ਮੇਲਾ ਲੱਗਦਾ ਹੈ, ਜਿੱਥੇ ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਉੱਥੇ ਹੀ ਸੰਗਤਾਂ ਜਿਹੜੀਆਂ ਕਾਫੀ ਦੂਰੋਂ ਦੂਰੋਂ ਪਹੁੰਚਦੀਆਂ ਨੇ। ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਕੱਲ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ। ਦੂਰੋਂ ਦੂਰੋਂ ਹਰ ਸਾਲ ਸੰਗਤਾਂ ਸਾਉਣ ਦੇ ਮਹੀਨੇ ਇੱਥੇ ਜਿਹੜਾ ਮੇਲਾ ਲੱਗਦਾ ਹੈ ਉੱਥੇ ਪਹੁੰਚਦੀਆਂ ਨੇ ਤੇ ਲੰਬੀ ਕਤਾਰ ਹੈ ਜਿਹੜੀ 2-2 ਘੰਟੇ ਸੰਗਤਾਂ ਕਤਾਰ ਦੇ ਵਿੱਚ ਲੱਗਦੀਆਂ ਨੇ। ਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਸ਼ਰਧਾ ਤੇ ਕਿੰਨੀ ਭਾਵਨਾ ਹੋਏਗੀ ਉਹਨਾਂ ਦੇ ਮਨਾਂ ਦੇ ਅੰਦਰ, ਜੋ ਇੰਨੀ ਦੂਰੋਂ ਦੂਰੋਂ ਮਾਤਾ ਦੇ ਦਰਸ਼ਨਾਂ ਦੇ ਲਈ ਇੱਥੋਂ ਤੱਕ ਪਹੁੰਚਦੇ ਨੇ। ਤੇ ਦੂਸਰੇ ਪਾਸੇ ਜੇਕਰ ਪ੍ਰਸ਼ਾਸਨ ਦਾ ਅਸੀਂ ਪ੍ਰਬੰਧ ਦੇਖੀਏ ਤਾਂ ਪ੍ਰਸ਼ਾਸਨ ਦਾ ਬਹੁਤ ਹੀ ਪੁਖਤਾ ਤੇ ਵਧੀਆ ਪ੍ਰਬੰਧ ਹੈ। ਲੋਕਾਂ ਦੀ ਸੁਰੱਖਿਆ ਦੇ ਲਈ ਹਰ ਇੱਕ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਆਮ ਜਨਤਾ ਜਾਂ ਫਿਰ ਆਪਾਂ ਕਹਿ ਦਈਏ ਸ਼ਰਧਾਲੂਆਂ ਦੇ ਵੱਲੋਂ ਰਾਸਤਿਆਂ ਦੇ ਵਿੱਚ ਯਾਤਰੀਆਂ ਦੇ ਲਈ ਲੰਗਰ ਲਗਾਏ ਜਾਂਦੇ ਨੇ ਵੱਖ-ਵੱਖ ਤਰੀਕੇ ਦੇ। ਅਸੀਂ ਪਹਿਲਾਂ ਲੰਗਰ ਵੀ ਦੇਖੇ, ਖਾਣ ਪੀਣ ਦੇ ਜਿੱਥੇ ਲੰਗਰ ਲਗਾਏ ਜਾਂਦੇ ਸਨ, ਉੱਥੇ ਹੀ ਦਵਾਈਆਂ ਦੀ ਵੀ ਸੇਵਾ, ਮੋਟਰਸਾਈਕਲ ਅਤੇ ਐਕਟਿਵਾ ਠੀਕ ਕਰਨ ਦੀ ਵੀ ਸੇਵਾ ਲਗਾਈ ਗਈ ਸੀ। ਤੇ ਉੱਥੇ ਹੀ ਹੁਣ ਜੇਕਰ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਸ਼ਰਧਾਲੂ ਹੈ ਉਹ ਇੱਥੇ ਪਹੁੰਚ ਰਹੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਲਾਈਵ ਤਸਵੀਰਾਂ ਤੁਸੀਂ ਮਾਂ ਚਿੰਤਪੁਰਨੀ ਦਰਬਾਰ ਦੇ ਬਾਹਰ ਦੀਆਂ ਦੇਖ ਰਹੇ ਹੋ, ਜਿੱਥੇ ਰਾਤ ਨੂੰ ਜੋਤਾਂ ਦੇ ਦਰਸ਼ਨਾਂ ਦੇ ਲਈ ਸੰਗਤਾਂ ਆਉਣਗੀਆਂ। ਉਸ ਤੋਂ ਪਹਿਲਾਂ ਹੀ ਕਾਫੀ ਸਾਰੀ ਸੰਗਤ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਹੁਮ ਹੁਮਾ ਕੇ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸ਼ਰਧਾ ਭਾਵਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਇਹਨਾਂ ਦੀ ਜਿਹੜੀ ਗਿਣਤੀ ਉਹ ਘਟਣ ਦਾ ਨਾਮ ਨਹੀਂ ਲੈ ਰਹੀ, ਸਗੋਂ ਕਿ ਹਰ ਘੰਟੇ ਦੇ ਨਾਲ ਗਿਣਤੀ ਹੈ ਜਿਹੜੀ ਦੁੱਗਣੀ ਹੋ ਰਹੀ ਹੈ।
ਤੇ ਅੱਗੇ ਤੱਕ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਕਿ ਕਿਵੇਂ ਸੰਗਤਾਂ ਹੈ ਜਿਹੜੀਆਂ ਉੱਪਰ ਤੱਕ ਉਹ ਪਹੁੰਚ ਰਹੀਆਂ ਨੇ। ਲੰਬੀਆਂ ਕਤਾਰਾਂ ਪਾਰ ਕਰਨ ਤੋਂ ਬਾਅਦ ਆਖਿਰਕਾਰ ਆਪਣੀ ਮੰਜ਼ਿਲ ਤੱਕ ਉਹ ਪਹੁੰਚ ਚੁੱਕੀਆਂ ਨੇ। ਤੇ ਲੰਬੀਆਂ ਕਤਾਰਾਂ ਤੁਸੀਂ ਪਿੱਛੋਂ ਵੀ ਦੇਖੀਆਂ ਕਿ ਇੱਕ ਇੱਕ ਘੰਟਾ ਛੋਟੇ ਛੋਟੇ ਬੱਚੇ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਬਜ਼ੁਰਗ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਸ਼ਰਧਾ ਭਾਵਨਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਦੇ ਵਿੱਚ ਇਹ ਮੇਲਾ ਲੱਗਦਾ ਹੈ ਤੇ ਸੰਗਤ ਤੇ ਮਾਂ ਦੇ ਭਵਨ ਦੇ ਬਿਲਕੁਲ ਅਸੀਂ ਬਾਹਰ ਪਹੁੰਚ ਚੁੱਕੇ ਹਾਂ। ਤੇ ਤੁਸੀਂ ਇੱਥੋਂ ਦੀ ਰੌਣਕ, ਇੱਥੋਂ ਦਾ ਨਜ਼ਾਰਾ ਦੇਖ ਸਕਦੇ ਹੋ, ਕਿੰਨਾ ਅਲੌਕਿਕ ਨਜ਼ਾਰਾ ਹੈ, ਸ਼ਾਂਤਮਈ ਮਾਹੌਲ ਬਣਿਆ ਹੋਇਆ ਤੇ ਭਗਤਾਂ ਦੀਆਂ ਲਾਈਨਾਂ ਜਿਹੜੀਆਂ ਉਹ ਟੁੱਟਣ ਦਾ ਨਾਮ ਨਹੀਂ ਲੈ ਰਹੀਆਂ। ਜਿਵੇਂ ਜਿਵੇਂ ਸਮਾਂ ਨਜ਼ਦੀਕ ਆ ਰਿਹਾ, ਰਾਤ ਦਾ ਸਮਾਂ ਨਜ਼ਦੀਕ ਆ ਰਿਹਾ, ਉੱਦਾਂ ਉੱਦਾਂ ਸੰਗਤਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਤੇ ਆਸੇ-ਪਾਸੇ ਜਿਹੜੀਆਂ ਦੁਕਾਨਾਂ, ਤੁਸੀਂ ਪ੍ਰਸ਼ਾਦ ਦੇਖ ਸਕਦੇ ਹੋ ਤਿਆਰ ਕਰਕੇ ਰੱਖਿਆ ਹੋਇਆ। ਮਾਤਾ ਦੇ ਦਰਬਾਰ ਤੇ ਚੜਾਉਣ ਦੇ ਲਈ ਚੁੰਨੀਆਂ ਜਿਹੜੀਆਂ ਬੜੀਆਂ ਸੋਹਣੀਆਂ ਸਜਾਈਆਂ ਹੋਈਆਂ ਨੇ। ਹੌਲੀ ਹੌਲੀ ਕਰਕੇ ਅਸੀਂ ਵੀ ਦਰਬਾਰ ਦੇ ਨਜ਼ਦੀਕ ਪਹੁੰਚਦੇ ਜਾ ਰਹੇ ਹਾਂ। ਜਿਵੇਂ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਲਾਈਨ ਹੈ ਜਿਹੜੀ ਬੜੀ ਲੰਬੀ ਲੱਗੀ ਹੋਈ ਹੈ ਸੰਗਤਾਂ ਦੀ, ਤੇ ਸੰਗਤਾਂ ਜਿਹੜੀਆਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ। ਹੌਲੀ ਹੌਲੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ ਤੇ ਆਓ ਕਰਦੇ ਹਾਂ ਗੱਲਬਾਤ। ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਗਰਾਉਂ ਤੋਂ।
ਜਗਰਾਉਂ ਤੋਂ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਅਸੀਂ ਹਰ ਸਾਲ ਵੀ ਆਉਂਦੇ ਹਾਂ ਤੇ ਅਸੀਂ ਬਹੁਤ ਜਲਦੀ ਆਉਂਦੇ ਹਾਂ ਮਹਾਮਾਈ ਜਦੋਂ ਦੇ ਵਿੱਚ।
बीच में भी आंदे जी महामाई के।
ਜੀ।
ਅਸੀਂ ਅਭੀ ਮਹੀਨੇ 2 ਮਹੀਨੇ में ਆਕਣ ਗਏ ਸੀਗੇ।
2 ਮਹੀਨੇ ਵਿੱਚ ਆ ਕੇ ਗਏ ਹੋ।
हाँ,
ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਹੁੰਦੀ ਹੈ ਭਗਤਾਂ ਦੇ ਮਨ ਦੇ ਅੰਦਰ ਤੇ ਕਿੰਨਾ ਉਤਸ਼ਾਹ ਸੀ ਇੱਥੇ ਆਉਣ ਦਾ, ਚਾਅ ਹੁੰਦਾ ਹੈ।
ਹਾਂਜੀ।
ਚਾਅ ਹੁੰਦਾ ਜੀ, हमारे कोई काम भी ਸੀਗਾ जरूरी, पर उस काम को छोड़ के ना आए हम मंदिर माता के पास।
ਜੀ।
ਇਹ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਚਿੰਤਪੁਰਨੀ ਦਾ।
ਹਾਂਜੀ। ਤੇ ਤੁਸੀਂ ਦੇਖਿਆ ਜਿਵੇਂ ਸ਼ਰਧਾ ਜਿਹੜੀ ਹੁੰਦੀ ਹੈ ਉਹਨਾਂ ਦੇ ਮਨਾਂ ਦੇ ਅੰਦਰ, ਤੇ ਆਪਣੇ ਜ਼ਰੂਰੀ ਕੰਮ ਛੱਡ ਕੇ ਸਾਲ ਦਾ ਜਿਹੜਾ ਇਹ ਦਿਨ ਹੈ, ਇਹ ਤਿਉਹਾਰ ਹੈ, ਮਨਾਉਣ ਦੇ ਲਈ ਇੱਥੇ ਪਹੁੰਚਦੇ ਨੇ। ਤੇ ਹੋਰ ਵੀ ਸੰਗਤਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਕਰਨਾਲ ਤੋਂ।
ਕਰਨਾਲ।
ਕਰਨਾਲ ਤੋਂ, ਹਾਂਜੀ।
ਕਰਨਾਲ ਤੋਂ। ਦੇਖੋ ਦੂਰੋਂ ਦੂਰੋਂ ਸੰਗਤਾਂ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਆਏ ਹੈ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਹਾਂ।
ਤੇ ਇਹ ਕਿੰਨਾ ਉਤਸ਼ਾਹ ਹੁੰਦਾ, ਚਾਅ ਹੁੰਦਾ?
ਬਹੁਤ ਹੁੰਦਾ ਜੀ।
ਪੂਰੇ ਫੈਮਿਲੀ ਦੇ ਨਾਲ ਆਏ ਹੋ?
ਹਾਂਜੀ।
ਹਰ ਸਾਲ ਪੂਰੀ ਫੈਮਿਲੀ ਆਉਂਦੀ ਹੈ ਤੁਹਾਡੀ?
ਹਾਂਜੀ।
ਤੇ ਦੇਖੋ ਇੱਦਾਂ ਹੀ ਇਹਨਾਂ ਦੇ ਵਾਂਗੂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਬਹੁਤ ਬਹੁਤ ਦੂਰੋਂ ਆਈਆਂ ਨੇ, ਜਿਵੇਂ ਕਰਨਾਲ ਤੋਂ ਆਏ ਹੈ, ਪਹਿਲਾਂ ਜਿਹੜੇ ਉਹ ਪੰਜਾਬ ਦੀ ਸੰਗਤ ਸੀ ਉੱਧਰੋਂ ਆਏ ਹੈ, ਤੇ ਇੱਦਾਂ ਹੀ ਹੋਰਾਂ ਦੇ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੇ 'ਚ ਆਈ ਹਾਂ।
ਲੁਧਿਆਣੇ ਤੋਂ। ਤੇ ਆਪਣੀ ਫੈਮਿਲੀ ਦੇ ਨਾਲ ਆਏ ਹੋ ਕਿ ਇਕੱਲੇ?
ਹਾਂਜੀ, ਮੇਰੇ ਦੀਦੀ ਹੈਗੇ, ਮੇਰੀ ਭਾਂਜੀ ਹੈਗੀ, ਮੇਰੇ ਨਾਲ ਹੈਗੀ ਆ।
ਜੀ।
ਅਸੀਂ ਹਰ ਸਾਲ ਆਉਂਦੇ ਹਾਂ ਮਾਤਾ ਦੇ ਦਰਸ਼ਨ ਜੋਤਾਂ ਦੇ ਕਰਨ ਵਾਸਤੇ ਜੀ।
ਜੀ। ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਇੱਥੇ ਆ ਕੇ ਜੀ।
ਜੀ।
ਤੇ ਦੇਖੋ, ਉਤਸ਼ਾਹ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਦਿਲਾਂ ਦੇ ਵਿੱਚ ਕਿੰਨਾ ਹੈ। ਇੱਕ ਚਾਅ ਹੁੰਦਾ ਹੈ ਕਿ ਇੱਕ ਸਾਲ ਦੇ ਬਾਅਦ ਜਿਹੜਾ ਇੱਥੇ ਪ੍ਰੋਗਰਾਮ ਇਹ ਸਾਉਣ ਦੇ ਮਹੀਨੇ ਦੇ ਵਿੱਚ ਮੇਲਾ ਹੁੰਦਾ ਹੈ, ਉਸ ਦੇ ਲਈ ਲੋਕ ਆਪਣੇ ਜ਼ਰੂਰੀ ਕੰਮ ਛੱਡ ਕੇ ਇੱਥੇ ਪਹੁੰਚਦੇ ਨੇ। ਅਸੀਂ ਦਰਬਾਰ ਦੇ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ। ਬਹੁਤ ਜਲਦੀ ਤੁਹਾਡੇ ਨਾਲ ਦਰਬਾਰ ਤੋਂ ਅੰਦਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਤਾਂ ਤੁਸੀਂ ਜੁੜੇ ਰਹੋ Jalandhar City Live ਦੇ ਨਾਲ। ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਸਮੇਂ ਅਸੀਂ ਖੜੇ ਹਾਂ ਮਾਂ ਚਿੰਤਪੁਰਨੀ ਦੇ ਦਰਬਾਰ ਦੇ ਬਾਹਰ, ਜਿੱਥੇ ਲੰਬੀਆਂ ਕਤਾਰਾਂ ਤੁਸੀਂ ਸੰਗਤਾਂ ਦੀਆਂ ਦੇਖ ਸਕਦੇ ਹੋ, ਸ਼ਰਧਾ ਭਾਵਨਾ ਦੇਖ ਸਕਦੇ ਹੋ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗ ਕੇ ਇੱਥੋਂ ਭਵਨ ਤੱਕ ਪਹੁੰਚ ਰਹੇ ਨੇ। ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਅਸੀਂ ਲਾਈਵ ਜਿਹੜੇ ਦਰਸ਼ਨ ਹੈ ਉਹ ਕਰਵਾ ਰਹੇ ਹਾਂ, ਕਿਉਂਕਿ ਇਹ ਜਿਹੜੀਆਂ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਨੇ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਵਿੱਚ ਇੱਥੇ ਮੇਲਾ ਲੱਗਦਾ ਹੈ, ਜਿੱਥੇ ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ, ਉੱਥੇ ਹੀ ਸੰਗਤਾਂ ਜਿਹੜੀਆਂ ਕਾਫੀ ਦੂਰੋਂ ਦੂਰੋਂ ਪਹੁੰਚਦੀਆਂ ਨੇ। ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ। ਦੂਰੋਂ ਦੂਰੋਂ ਹਰ ਸਾਲ ਸੰਗਤਾਂ ਸਾਉਣ ਦੇ ਮਹੀਨੇ ਇੱਥੇ ਜਿਹੜਾ ਮੇਲਾ ਲੱਗਦਾ ਹੈ ਉੱਥੇ ਪਹੁੰਚਦੀਆਂ ਨੇ ਤੇ ਲੰਬੀ ਕਤਾਰ ਹੈ ਜਿਹੜੀ 2-2 ਘੰਟੇ ਸੰਗਤਾਂ ਕਤਾਰ ਦੇ ਵਿੱਚ ਲੱਗਦੀਆਂ ਨੇ। ਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਸ਼ਰਧਾ ਤੇ ਕਿੰਨੀ ਭਾਵਨਾ ਹੋਏਗੀ ਉਹਨਾਂ ਦੇ ਮਨਾਂ ਦੇ ਅੰਦਰ, ਜੋ ਇੰਨੀ ਦੂਰੋਂ ਦੂਰੋਂ ਮਾਤਾ ਦੇ ਦਰਸ਼ਨਾਂ ਦੇ ਲਈ ਇੱਥੋਂ ਤੱਕ ਪਹੁੰਚਦੇ ਨੇ। ਤੇ ਦੂਸਰੇ ਪਾਸੇ ਜੇਕਰ ਪ੍ਰਸ਼ਾਸਨ ਦਾ ਅਸੀਂ ਪ੍ਰਬੰਧ ਦੇਖੀਏ ਤਾਂ ਪ੍ਰਸ਼ਾਸਨ ਦਾ ਬਹੁਤ ਹੀ ਪੁਖਤਾ ਤੇ ਵਧੀਆ ਪ੍ਰਬੰਧ ਹੈ। ਲੋਕਾਂ ਦੀ ਸੁਰੱਖਿਆ ਦੇ ਲਈ ਹਰ ਇੱਕ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਆਮ ਜਨਤਾ ਜਾਂ ਫਿਰ ਆਪਾਂ ਕਹਿ ਦਈਏ ਸ਼ਰਧਾਲੂਆਂ ਦੇ ਵੱਲੋਂ ਰਾਸਤਿਆਂ ਦੇ ਵਿੱਚ ਯਾਤਰੀਆਂ ਦੇ ਲਈ ਲੰਗਰ ਲਗਾਏ ਜਾਂਦੇ ਨੇ ਵੱਖ-ਵੱਖ ਤਰੀਕੇ ਦੇ। ਅਸੀਂ ਪਹਿਲਾਂ ਲੰਗਰ ਵੀ ਦੇਖੇ, ਖਾਣ ਪੀਣ ਦੇ ਜਿੱਥੇ ਲੰਗਰ ਲਗਾਏ ਜਾਂਦੇ ਸਨ, ਉੱਥੇ ਹੀ ਦਵਾਈਆਂ ਦੀ ਵੀ ਸੇਵਾ, ਮੋਟਰਸਾਈਕਲ ਅਤੇ ਐਕਟਿਵਾ ਠੀਕ ਕਰਨ ਦੀ ਵੀ ਸੇਵਾ ਲਗਾਈ ਗਈ ਸੀ। ਤੇ ਉੱਥੇ ਹੀ ਹੁਣ ਜੇਕਰ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਸ਼ਰਧਾਲੂ ਹੈ ਉਹ ਇੱਥੇ ਪਹੁੰਚ ਰਹੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਵਧੀਆ ਪ੍ਰਬੰਧ ਕੀਤਾ ਗਿਆ ਹੈ।
ਲਾਈਵ ਤਸਵੀਰਾਂ ਤੁਸੀਂ ਮਾਂ ਚਿੰਤਪੁਰਨੀ ਦਰਬਾਰ ਦੇ ਬਾਹਰ ਦੀਆਂ ਦੇਖ ਰਹੇ ਹੋ, ਜਿੱਥੇ ਰਾਤ ਨੂੰ ਜੋਤਾਂ ਦੇ ਦਰਸ਼ਨਾਂ ਦੇ ਲਈ ਸੰਗਤਾਂ ਆਉਣਗੀਆਂ। ਉਸ ਤੋਂ ਪਹਿਲਾਂ ਹੀ ਕਾਫੀ ਸਾਰੀ ਸੰਗਤ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਹੁਮ ਹੁਮਾ ਕੇ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸ਼ਰਧਾ ਭਾਵਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਇਹਨਾਂ ਦੀ ਜਿਹੜੀ ਗਿਣਤੀ ਉਹ ਘਟਣ ਦਾ ਨਾਮ ਨਹੀਂ ਲੈ ਰਹੀ, ਸਗੋਂ ਕਿ ਹਰ ਘੰਟੇ ਦੇ ਨਾਲ ਗਿਣਤੀ ਹੈ ਜਿਹੜੀ ਦੁੱਗਣੀ ਹੋ ਰਹੀ ਹੈ। ਤੇ ਅੱਗੇ ਤੱਕ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਕਿ ਕਿਵੇਂ ਸੰਗਤਾਂ ਹੈ ਜਿਹੜੀਆਂ ਉੱਪਰ ਤੱਕ ਉਹ ਪਹੁੰਚ ਰਹੀਆਂ ਨੇ। ਲੰਬੀਆਂ ਕਤਾਰਾਂ ਪਾਰ ਕਰਨ ਤੋਂ ਬਾਅਦ ਆਖਿਰਕਾਰ ਆਪਣੀ ਮੰਜ਼ਿਲ ਤੱਕ ਉਹ ਪਹੁੰਚ ਚੁੱਕੀਆਂ ਨੇ। ਤੇ ਲੰਬੀਆਂ ਕਤਾਰਾਂ ਤੁਸੀਂ ਪਿੱਛੋਂ ਵੀ ਦੇਖੀਆਂ ਕਿ ਇੱਕ ਇੱਕ ਘੰਟਾ ਛੋਟੇ ਛੋਟੇ ਬੱਚੇ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਬਜ਼ੁਰਗ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਸ਼ਰਧਾ ਭਾਵਨਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਦੇ ਵਿੱਚ ਮੇਲਾ ਲੱਗਦਾ ਹੈ ਤੇ ਸੰਗਤ ਤੇ ਮਾਂ ਦੇ ਭਵਨ ਦੇ ਬਿਲਕੁਲ ਅਸੀਂ ਬਾਹਰ ਪਹੁੰਚ ਚੁੱਕੇ ਹਾਂ। ਤੇ ਤੁਸੀਂ ਇੱਥੋਂ ਦੀ ਰੌਣਕ, ਇੱਥੋਂ ਦਾ ਨਜ਼ਾਰਾ ਦੇਖ ਸਕਦੇ ਹੋ, ਕਿੰਨਾ ਅਲੌਕਿਕ ਨਜ਼ਾਰਾ ਹੈ, ਸ਼ਾਂਤਮਈ ਮਾਹੌਲ ਬਣਿਆ ਹੋਇਆ ਤੇ ਭਗਤਾਂ ਦੀਆਂ ਲਾਈਨਾਂ ਜਿਹੜੀਆਂ ਉਹ ਟੁੱਟਣ ਦਾ ਨਾਮ ਨਹੀਂ ਲੈ ਰਹੀਆਂ। ਜਿਵੇਂ ਜਿਵੇਂ ਸਮਾਂ ਨਜ਼ਦੀਕ ਆ ਰਿਹਾ, ਰਾਤ ਦਾ ਸਮਾਂ ਨਜ਼ਦੀਕ ਆ ਰਿਹਾ, ਉੱਦਾਂ ਉੱਦਾਂ ਸੰਗਤਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਤੇ ਆਸੇ-ਪਾਸੇ ਜਿਹੜੀਆਂ ਦੁਕਾਨਾਂ ਤੁਸੀਂ ਪ੍ਰਸ਼ਾਦ ਦੇਖ ਸਕਦੇ ਹੋ ਤਿਆਰ ਕਰਕੇ ਰੱਖਿਆ ਹੋਇਆ। ਮਾਤਾ ਦੇ ਦਰਬਾਰ ਤੇ ਚੜਾਉਣ ਦੇ ਲਈ ਚੁੰਨੀਆਂ ਜਿਹੜੀਆਂ ਬੜੀਆਂ ਸੋਹਣੀਆਂ ਸਜਾਈਆਂ ਹੋਈਆਂ ਨੇ। ਹੌਲੀ ਹੌਲੀ ਕਰਕੇ ਅਸੀਂ ਵੀ ਦਰਬਾਰ ਦੇ ਨਜ਼ਦੀਕ ਪਹੁੰਚਦੇ ਜਾ ਰਹੇ ਹਾਂ। ਜਿਵੇਂ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਲਾਈਨ ਹੈ ਜਿਹੜੀ ਬੜੀ ਲੰਬੀ ਲੱਗੀ ਹੋਈ ਹੈ ਸੰਗਤਾਂ ਦੀ, ਤੇ ਸੰਗਤਾਂ ਜਿਹੜੀਆਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ। ਹੌਲੀ ਹੌਲੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ ਤੇ ਆਓ ਕਰਦੇ ਹਾਂ ਗੱਲਬਾਤ। ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਗਰਾਉਂ ਤੋਂ।
ਜਗਰਾਉਂ ਤੋਂ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਅਸੀਂ ਹਰ ਸਾਲ ਵੀ ਆਉਂਦੇ ਹਾਂ ਤੇ ਅਸੀਂ ਬਹੁਤ ਜਲਦੀ ਆਉਂਦੇ ਹਾਂ ਮਹਾਮਾਈ ਜਦੋਂ ਦੇ ਵਿੱਚ।
बीच में भी आते जी महामाई के।
ਜੀ।
अजी अभी महीने 2 महीने में आकन गए सी।
2 ਮਹੀਨੇ ਵਿੱਚ ਆ ਕੇ ਗਏ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਹੁੰਦੀ ਹੈ ਭਗਤਾਂ ਦੇ ਮਨ ਦੇ ਅੰਦਰ ਤੇ ਕਿੰਨਾ ਉਤਸ਼ਾਹ ਸੀ ਇੱਥੇ ਆਉਣ ਦਾ, ਚਾਅ ਹੁੰਦਾ ਹੈ।
हाँ,
ਹਾਂਜੀ।
ਚਾਅ ਹੁੰਦਾ ਜੀ। हमारे कोई काम भी सीगा जरूरी, पर उस काम को छोड़ के ना आए हम मंदिर माता के पास।
ਜੀ।
ਇਹ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਚਿੰਤਪੁਰਨੀ ਦਾ।
ਹਾਂਜੀ। ਤੇ ਤੁਸੀਂ ਦੇਖਿਆ ਜਿਵੇਂ ਸ਼ਰਧਾ ਜਿਹੜੀ ਹੁੰਦੀ ਹੈ ਉਹਨਾਂ ਦੇ ਮਨਾਂ ਦੇ ਅੰਦਰ, ਤੇ ਆਪਣੇ ਜ਼ਰੂਰੀ ਕੰਮ ਛੱਡ ਕੇ ਸਾਲ ਦਾ ਜਿਹੜਾ ਇਹ ਦਿਨ ਹੈ, ਇਹ ਤਿਉਹਾਰ ਹੈ, ਮਨਾਉਣ ਦੇ ਲਈ ਇੱਥੇ ਪਹੁੰਚਦੇ ਨੇ। ਤੇ ਹੋਰ ਵੀ ਸੰਗਤਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਕਰਨਾਲ ਤੋਂ।
ਕਰਨਾਲ।
ਕਰਨਾਲ ਤੋਂ, ਹਾਂਜੀ।
ਕਰਨਾਲ ਤੋਂ। ਦੇਖੋ ਦੂਰੋਂ ਦੂਰੋਂ ਸੰਗਤਾਂ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਆਏ ਹੈ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ।
ਤੇ ਇਹ ਕਿੰਨਾ ਉਤਸ਼ਾਹ ਹੁੰਦਾ, ਚਾਅ ਹੁੰਦਾ?
ਬਹੁਤ ਹੁੰਦਾ ਜੀ।
ਪੂਰੇ ਫੈਮਿਲੀ ਦੇ ਨਾਲ ਆਏ ਹੋ?
ਹਾਂਜੀ।
ਹਰ ਸਾਲ ਪੂਰੀ ਫੈਮਿਲੀ ਆਉਂਦੀ ਹੈ ਤੁਹਾਡੀ?
ਹਾਂਜੀ।
ਤੇ ਦੇਖੋ ਇਦਾਂ ਹੀ ਇਹਨਾਂ ਦੇ ਵਾਂਗੂ ਸ਼ਰਧਾ ਜਿਹੜੀ ਹੁੰਦੀ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਤਾਂ ਤੁਸੀਂ ਜੁੜੇ ਰਹੋ Jalandhar City Live ਦੇ ਨਾਲ।
ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਸਮੇਂ ਅਸੀਂ ਖੜੇ ਹਾਂ ਮਾਂ ਚਿੰਤਪੁਰਨੀ ਦੇ ਦਰਬਾਰ ਦੇ ਬਾਹਰ, ਜਿੱਥੇ ਲੰਬੀਆਂ ਕਤਾਰਾਂ ਤੁਸੀਂ ਸੰਗਤਾਂ ਦੀਆਂ ਦੇਖ ਸਕਦੇ ਹੋ, ਸ਼ਰਧਾ ਭਾਵਨਾ ਦੇਖ ਸਕਦੇ ਹੋ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗ ਕੇ ਇੱਥੋਂ ਭਵਨ ਤੱਕ ਪਹੁੰਚ ਰਹੇ ਨੇ ਤੇ ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਅਸੀਂ ਲਾਈਵ ਜਿਹੜੇ ਦਰਸ਼ਨ ਹੈ ਉਹ ਕਰਵਾ ਰਹੇ ਹਾਂ, ਕਿਉਂਕਿ ਇਹ ਜਿਹੜੀਆਂ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਨੇ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਵਿੱਚ ਇੱਥੇ ਮੇਲਾ ਲੱਗਦਾ ਹੈ, ਜਿੱਥੇ ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ, ਉੱਥੇ ਹੀ ਸੰਗਤਾਂ ਜਿਹੜੀਆਂ ਕਾਫੀ ਦੂਰੋਂ ਦੂਰੋਂ ਪਹੁੰਚਦੀਆਂ ਨੇ। ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ। ਦੂਰੋਂ ਦੂਰੋਂ ਹਰ ਸਾਲ ਸੰਗਤਾਂ ਸਾਉਣ ਦੇ ਮਹੀਨੇ ਇੱਥੇ ਜਿਹੜਾ ਮੇਲਾ ਲੱਗਦਾ ਹੈ ਉੱਥੇ ਪਹੁੰਚਦੀਆਂ ਨੇ ਤੇ ਲੰਬੀ ਕਤਾਰ ਹੈ ਜਿਹੜੀ 2-2 ਘੰਟੇ ਸੰਗਤਾਂ ਕਤਾਰ ਦੇ ਵਿੱਚ ਲੱਗਦੀਆਂ ਨੇ ਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਸ਼ਰਧਾ ਤੇ ਕਿੰਨੀ ਭਾਵਨਾ ਹੋਏਗੀ ਉਹਨਾਂ ਦੇ ਮਨਾਂ ਦੇ ਅੰਦਰ, ਜੋ ਇੰਨੀ ਦੂਰੋਂ ਦੂਰੋਂ ਮਾਤਾ ਦੇ ਦਰਸ਼ਨਾਂ ਦੇ ਲਈ ਇੱਥੋਂ ਤੱਕ ਪਹੁੰਚਦੇ ਨੇ। ਤੇ ਦੂਸਰੇ ਪਾਸੇ ਜੇਕਰ ਪ੍ਰਸ਼ਾਸਨ ਦਾ ਅਸੀਂ ਪ੍ਰਬੰਧ ਦੇਖੀਏ ਤਾਂ ਪ੍ਰਸ਼ਾਸਨ ਦਾ ਬਹੁਤ ਹੀ ਪੁਖਤਾ ਤੇ ਵਧੀਆ ਪ੍ਰਬੰਧ ਹੈ। ਲੋਕਾਂ ਦੀ ਸੁਰੱਖਿਆ ਦੇ ਲਈ ਹਰ ਇੱਕ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਆਮ ਜਨਤਾ ਜਾਂ ਫਿਰ ਆਪਾਂ ਕਹਿ ਦਈਏ ਸ਼ਰਧਾਲੂਆਂ ਦੇ ਵੱਲੋਂ ਰਾਸਤਿਆਂ ਦੇ ਵਿੱਚ ਯਾਤਰੀਆਂ ਦੇ ਲਈ ਲੰਗਰ ਲਗਾਏ ਜਾਂਦੇ ਨੇ ਵੱਖ-ਵੱਖ ਤਰੀਕੇ ਦੇ। ਅਸੀਂ ਪਹਿਲਾਂ ਲੰਗਰ ਵੀ ਦੇਖੇ, ਖਾਣ ਪੀਣ ਦੇ ਜਿੱਥੇ ਲੰਗਰ ਲਗਾਏ ਜਾਂਦੇ ਸਨ, ਉੱਥੇ ਹੀ ਦਵਾਈਆਂ ਦੀ ਵੀ ਸੇਵਾ, ਮੋਟਰਸਾਈਕਲ ਅਤੇ ਐਕਟਿਵਾ ਠੀਕ ਕਰਨ ਦੀ ਵੀ ਸੇਵਾ ਲਗਾਈ ਗਈ ਸੀ। ਤੇ ਉੱਥੇ ਹੀ ਹੁਣ ਜੇਕਰ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਸ਼ਰਧਾਲੂ ਹੈ ਉਹ ਇੱਥੇ ਪਹੁੰਚ ਰਹੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਵਧੀਆ ਪ੍ਰਬੰਧ ਕੀਤਾ ਗਿਆ ਹੈ। ਲਾਈਵ ਤਸਵੀਰਾਂ ਤੁਸੀਂ ਮਾਂ ਚਿੰਤਪੁਰਨੀ ਦਰਬਾਰ ਦੇ ਬਾਹਰ ਦੀਆਂ ਦੇਖ ਰਹੇ ਹੋ, ਜਿੱਥੇ ਰਾਤ ਨੂੰ ਜੋਤਾਂ ਦੇ ਦਰਸ਼ਨਾਂ ਦੇ ਲਈ ਸੰਗਤਾਂ ਆਉਣਗੀਆਂ। ਉਸ ਤੋਂ ਪਹਿਲਾਂ ਹੀ ਕਾਫੀ ਸਾਰੀ ਸੰਗਤ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਹੁਮ ਹੁਮਾ ਕੇ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸ਼ਰਧਾ ਭਾਵਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਇਹਨਾਂ ਦੀ ਜਿਹੜੀ ਗਿਣਤੀ ਉਹ ਘਟਣ ਦਾ ਨਾਮ ਨਹੀਂ ਲੈ ਰਹੀ, ਸਗੋਂ ਕਿ ਹਰ ਘੰਟੇ ਦੇ ਨਾਲ ਗਿਣਤੀ ਹੈ ਜਿਹੜੀ ਦੁੱਗਣੀ ਹੋ ਰਹੀ ਹੈ।
ਤੇ ਅੱਗੇ ਤੱਕ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਕਿ ਕਿਵੇਂ ਸੰਗਤਾਂ ਹੈ ਜਿਹੜੀਆਂ ਉੱਪਰ ਤੱਕ ਉਹ ਪਹੁੰਚ ਰਹੀਆਂ ਨੇ। ਲੰਬੀਆਂ ਕਤਾਰਾਂ ਪਾਰ ਕਰਨ ਤੋਂ ਬਾਅਦ ਆਖਿਰਕਾਰ ਆਪਣੀ ਮੰਜ਼ਿਲ ਤੱਕ ਉਹ ਪਹੁੰਚ ਚੁੱਕੀਆਂ ਨੇ। ਤੇ ਲੰਬੀਆਂ ਕਤਾਰਾਂ ਤੁਸੀਂ ਪਿੱਛੋਂ ਵੀ ਦੇਖੀਆਂ ਕਿ ਇੱਕ ਇੱਕ ਘੰਟਾ ਛੋਟੇ ਛੋਟੇ ਬੱਚੇ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਬਜ਼ੁਰਗ ਵੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਸ਼ਰਧਾ ਭਾਵਨਾ ਹੈ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਹਰ ਸਾਲ ਸਾਉਣ ਦੇ ਮਹੀਨੇ ਦੇ ਵਿੱਚ ਇਹ ਮੇਲਾ ਲੱਗਦਾ ਹੈ ਤੇ ਸੰਗਤ ਤੇ ਮਾਂ ਦੇ ਭਵਨ ਦੇ ਬਿਲਕੁਲ ਅਸੀਂ ਬਾਹਰ ਪਹੁੰਚ ਚੁੱਕੇ ਹਾਂ। ਤੇ ਤੁਸੀਂ ਇੱਥੋਂ ਦੀ ਰੌਣਕ, ਇੱਥੋਂ ਦਾ ਨਜ਼ਾਰਾ ਦੇਖ ਸਕਦੇ ਹੋ, ਕਿੰਨਾ ਅਲੌਕਿਕ ਨਜ਼ਾਰਾ ਹੈ, ਸ਼ਾਂਤਮਈ ਮਾਹੌਲ ਬਣਿਆ ਹੋਇਆ ਤੇ ਭਗਤਾਂ ਦੀਆਂ ਲਾਈਨਾਂ ਜਿਹੜੀਆਂ ਉਹ ਟੁੱਟਣ ਦਾ ਨਾਮ ਨਹੀਂ ਲੈ ਰਹੀਆਂ। ਜਿਵੇਂ ਜਿਵੇਂ ਸਮਾਂ ਨਜ਼ਦੀਕ ਆ ਰਿਹਾ, ਰਾਤ ਦਾ ਸਮਾਂ ਨਜ਼ਦੀਕ ਆ ਰਿਹਾ, ਉੱਦਾਂ ਉੱਦਾਂ ਸੰਗਤਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਤੇ ਆਸੇ-ਪਾਸੇ ਜਿਹੜੀਆਂ ਦੁਕਾਨਾਂ, ਤੁਸੀਂ ਪ੍ਰਸ਼ਾਦ ਦੇਖ ਸਕਦੇ ਹੋ ਤਿਆਰ ਕਰਕੇ ਰੱਖਿਆ ਹੋਇਆ। ਮਾਤਾ ਦੇ ਦਰਬਾਰ ਤੇ ਚੜਾਉਣ ਦੇ ਲਈ ਚੁੰਨੀਆਂ ਜਿਹੜੀਆਂ ਬੜੀਆਂ ਸੋਹਣੀਆਂ ਸਜਾਈਆਂ ਹੋਈਆਂ ਨੇ। ਹੌਲੀ ਹੌਲੀ ਕਰਕੇ ਅਸੀਂ ਵੀ ਦਰਬਾਰ ਦੇ ਨਜ਼ਦੀਕ ਪਹੁੰਚਦੇ ਜਾ ਰਹੇ ਹਾਂ। ਜਿਵੇਂ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਲਾਈਨ ਹੈ ਜਿਹੜੀ ਬੜੀ ਲੰਬੀ ਲੱਗੀ ਹੋਈ ਹੈ ਸੰਗਤਾਂ ਦੀ, ਤੇ ਸੰਗਤਾਂ ਜਿਹੜੀਆਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ। ਹੌਲੀ ਹੌਲੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ ਤੇ ਆਓ ਕਰਦੇ ਹਾਂ ਗੱਲਬਾਤ। ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਗਰਾਉਂ ਤੋਂ।
ਜਗਰਾਉਂ ਤੋਂ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਅਸੀਂ ਹਰ ਸਾਲ ਵੀ ਆਉਂਦੇ ਹਾਂ ਤੇ ਅਸੀਂ ਬਹੁਤ ਜਲਦੀ ਆਉਂਦੇ ਹਾਂ ਮਹਾਮਾਈ ਜਦੋਂ ਦੇ ਵਿੱਚ।
बीच में भी आंदे जी महामाई के।
ਜੀ।
अजी अभी महीने 2 महीने में आकन गए सीगे।
ਹਾਂਜੀ।
2 ਮਹੀਨੇ ਵਿੱਚ ਆ ਕੇ ਗਏ ਹੋ।
हाँ,
ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਹੁੰਦੀ ਹੈ ਭਗਤਾਂ ਦੇ ਮਨ ਦੇ ਅੰਦਰ ਤੇ ਕਿੰਨਾ ਉਤਸ਼ਾਹ ਸੀ ਇੱਥੇ ਆਉਣ ਦਾ, ਚਾਅ ਹੁੰਦਾ ਹੈ।
ਹਾਂਜੀ।
क्या होना जी, हमारे कोई काम भी सीगा जरूरी, पर उस काम को छोड़ के ना आए हम मंदिर माता के पास।
ਜੀ।
ਇਹ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਚਿੰਤਪੁਰਨੀ ਦਾ।
ਹਾਂਜੀ। ਤੇ ਤੁਸੀਂ ਦੇਖਿਆ ਜਿਵੇਂ ਸ਼ਰਧਾ ਜਿਹੜੀ ਹੁੰਦੀ ਹੈ ਉਹਨਾਂ ਦੇ ਮਨਾਂ ਦੇ ਅੰਦਰ, ਤੇ ਆਪਣੇ ਜ਼ਰੂਰੀ ਕੰਮ ਛੱਡ ਕੇ ਸਾਲ ਦਾ ਜਿਹੜਾ ਇਹ ਦਿਨ ਹੈ, ਇਹ ਤਿਉਹਾਰ ਹੈ, ਮਨਾਉਣ ਦੇ ਲਈ ਇੱਥੇ ਪਹੁੰਚਦੇ ਨੇ। ਤੇ ਹੋਰ ਵੀ ਸੰਗਤਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਕਰਨਾਲ ਤੋਂ। ਕਰਨਾਲ, ਹਾਂਜੀ।
ਕਰਨਾਲ ਤੋਂ। ਦੇਖੋ ਦੂਰੋਂ ਦੂਰੋਂ ਸੰਗਤਾਂ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਆਏ ਹੈ। ਤੁਸੀਂ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਹਾਂ।
ਤੇ ਇਹ ਕਿੰਨਾ ਉਤਸ਼ਾਹ ਹੁੰਦਾ, ਚਾਅ ਹੁੰਦਾ?
ਬਹੁਤ ਹੁੰਦਾ ਜੀ।
ਪੂਰੇ ਫੈਮਿਲੀ ਦੇ ਨਾਲ ਆਏ ਹੋ?
ਹਾਂਜੀ, ਹਾਂਜੀ।
ਹਰ ਸਾਲ ਪੂਰੀ ਫੈਮਿਲੀ ਆਉਂਦੀ ਹੈ ਤੁਹਾਡੀ?
ਹਾਂਜੀ।
ਤੇ ਦੇਖੋ ਇੱਦਾਂ ਹੀ ਇਹਨਾਂ ਦੇ ਵਾਂਗੂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਬਹੁਤ ਬਹੁਤ ਦੂਰੋਂ ਆਈਆਂ ਨੇ, ਜਿਵੇਂ ਕਰਨਾਲ ਤੋਂ ਆਏ ਹੈ, ਪਹਿਲਾਂ ਜਿਹੜੇ ਉਹ ਪੰਜਾਬ ਦੀ ਸੰਗਤ ਸੀ ਉੱਧਰੋਂ ਆਏ ਹੈ, ਤੇ ਇੱਦਾਂ ਹੀ ਹੋਰਾਂ ਦੇ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੇ 'ਚ ਆਈ ਹਾਂ।
ਲੁਧਿਆਣੇ ਤੋਂ। ਤੇ ਆਪਣੀ ਫੈਮਿਲੀ ਦੇ ਨਾਲ ਆਏ ਹੋ ਕਿ ਇਕੱਲੇ?
ਹਾਂਜੀ, ਮੇਰੀ ਦੀਦੀ ਹੈਗੇ, ਮੇਰੀ ਭਾਂਜੀ ਹੈਗੀ, ਮੇਰੇ ਨਾਲ ਹੈਗੀ ਆ।
ਜੀ
ਅਸੀਂ ਹਰ ਸਾਲ ਆਉਂਦੇ ਹਾਂ ਮਾਤਾ ਦੇ ਦਰਸ਼ਨ ਜੋਤਾਂ ਦੇ ਕਰਨ ਵਾਸਤੇ ਜੀ।
ਜੀ। ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਇੱਥੇ ਆ ਕੇ ਜੀ।
ਜੀ।
ਤੇ ਦੇਖੋ, ਉਤਸ਼ਾਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਦਿਲਾਂ ਦੇ ਵਿੱਚ ਕਿੰਨਾ ਹੈ। ਇੱਕ ਚਾਅ ਹੁੰਦਾ ਹੈ ਕਿ ਇੱਕ ਸਾਲ ਦੇ ਬਾਅਦ ਜਿਹੜਾ ਇੱਥੇ ਪ੍ਰੋਗਰਾਮ ਇਹ ਸਾਉਣ ਦੇ ਮਹੀਨੇ ਦੇ ਵਿੱਚ ਮੇਲਾ ਹੁੰਦਾ ਹੈ, ਉਸ ਦੇ ਲਈ ਲੋਕ ਆਪਣੇ